ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਲਖਵਿੰਦਰ ਸਿੰਘ। ਅੱਜ Ludhiana ਦੇ ਮੁੱਲਾਪੁਰ ਦਾਖਾ ਦਾਣਾ ਮੰਡੀ ਦੇ ਵਿੱਚ congress ਜਿਹੜੀ ਵੱਡੀ ਰੈਲੀ ਰੱਖੀ ਗਈ ਹੈ, ਜਿੱਥੇ ਕਿ Rahul Gandhi ਪਹੁੰਚਣਗੇ। ਕੁਝ ਸਮੇਂ ਬਾਅਦ ਜਿਹੜਾ Rahul Gandhi ਇੱਥੇ ਪਹੁੰਚਣਗੇ। ਸੋ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ, Ludhiana ਦੇ ਦਾਣਾ ਮੰਡੀ ਦੀ ਤਸਵੀਰਾਂ ਨੇ ਮੁੱਲਾਪੁਰ ਦਾਖੇ, ਜਿੱਥੇ ਕਿ ਜਿਹੜੇ ਕਿ congress ਦੀ ਵੱਡੀ ਰੈਲੀ ਰੱਖੀ ਗਈ ਹੈ। ਥੋੜ੍ਹੇ ਟਾਈਮ ਬਾਅਦ ਜਿਹੜੇ ਕਿ Rahul Gandhi ਇੱਥੇ ਪਹੁੰਚਣਗੇ ਤੇ ਜਿਹੜੇ ਇੱਥੇ ਜਿਹੜੇ ਆਏ ਲੋਕ ਆ, ਆਪਣੇ ਵਰਕਰਾਂ ਨੂੰ ਤੇ ਲੋਕਾਂ ਨੂੰ ਜਿਹੜਾ ਕਿ ਸੰਬੋਧਨ ਕਰਨਗੇ। ਦੂਜੇ ਪਾਸੇ ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੀ ਜਿਹੜੀ ਹੈ ਕਿ ਸਿੱਧੂ ਮੂਸੇਵਾਲੇ ਜਿਹੜੀ ਕਿ ਇੱਥੇ ਫੋਟੋ ਲਗਾਈ ਗਈ ਹੈ, ਸਪੈਸ਼ਲ ਜਿਹੜੀ ਕਿ ਫੋਟੋ ਲਗਾਈ ਗਈ ਹੈ ਉਹਨਾਂ ਦੀ, ਕਿਉਂਕਿ ਅੱਜ ਦੇ ਦਿਨ ਹੀ ਸਿੱਧੂ ਮੂਸੇਵਾਲੇ ਦਾ ਜਿਹੜਾ ਕਿ ਕਤਲ ਕੀਤਾ ਗਿਆ ਸੀਗਾ, ਜਿਸ ਨੂੰ ਲੈ ਕੇ ਅੱਜ congress ਵੱਲੋਂ ਜਿਹੜਾ ਕਿ ਸਿੱਧੂ ਮੂਸੇਵਾਲੇ ਨੂੰ ਸ਼ਰਧਾਂਜਲੀ ਦਿੱਤੀ ਜਾਊਗੀ। ਜਿੱਥੇ ਇੱਕ ਪਾਸੇ ਸਿੱਧੂ ਮੂਸੇਵਾਲੇ ਦੇ ਪਿਤਾ ਵੱਲੋਂ ਜਿਹੜਾ ਕਿ congress ਨੂੰ ਸਮਰਥਨ ਦਿੱਤਾ ਜਾ ਰਿਹਾ ਵਾ, congress ਦੇ ਹੱਕ ਦੇ ਵਿੱਚ ਜਿਹੜਾ ਪ੍ਰਚਾਰ ਕੀਤਾ, ਦੂਜੇ ਪਾਸੇ ਉੱਥੇ ਅੱਜ congress ਵੱਲੋਂ ਜਿਹੜਾ ਕਿ ਸਿੱਧੂ ਮੂਸੇਵਾਲੇ ਦੀ ਜਿਹੜੀ ਸ਼ਰਧਾਂਜਲੀ ਦਿੱਤੀ ਜਾਊਗੀ। ਤੁਹਾਨੂੰ ਤਸਵੀਰਾਂ ਦਿਖਾਉਂਦੇ ਅੱਜ Ludhiana ਦੇ ਦਾਣਾ ਮੰਡੀ ਦੀ ਤਸਵੀਰਾਂ ਨੇ ਮੁੱਲਾਪੁਰ ਦਾਖਾ ਦੇ, ਜਿੱਥੇ ਕਿ ਭਾਰੀ ਗਿਣਤੀ ਦੇ ਵਿੱਚ ਜਿਹੜੇ ਕਿ ਇੱਥੇ ਲੋਕ ਪਹੁੰਚੇ ਹੋਏ ਨੇ। ਇੱਥੇ ਕਾਫੀ ਭਾਰੀ ਗਿਣਤੀ ਵਿੱਚ ਲੋਕ ਪਹੁੰਚੇ। ਦੂਜੇ ਪਾਸੇ ਜਿਹੜੀ ਸਿਕਿਉਰਿਟੀ ਦਾ ਵੀ ਪੁਖਤਾ ਇੰਤਜ਼ਾਮ ਕੀਤਾ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ Ludhiana ਦੇ ਮੁੱਲਾਪੁਰ ਦਾਖੇ ਦੀ ਦਾਣਾ ਮੰਡੀ ਤਸਵੀਰਾਂ ਨੇ, ਜਿੱਥੇ ਕਿ ਭਾਰੀ ਗਿਣਤੀ ਵਿੱਚ ਜਿਹੜੇ ਕਿ ਇੱਥੇ ਲੋਕ ਪਹੁੰਚੇ ਹੋਏ ਨੇ, ਰਾਜਾ ਵੜਿੰਗ ਦੇ ਹੱਕ ਦੇ ਵਿੱਚ ਜਿਹੜੇ ਕਿ ਇੱਥੇ ਪਹੁੰਚੇ ਹੋਏ ਨੇ, ਸਪੋਰਟ ਕਰਨ ਲਈ ਪਹੁੰਚੇ ਨੇ। ਦੂਜੇ ਪਾਸੇ ਉੱਥੇ Rahul Gandhi ਜਿਹੜੇ ਪਹੁੰਚਣਗੇ, Rahul Gandhi ਪਹੁੰਚਣਗੇ, ਜਿਹੜੇ ਕਿ ਰਾਜਾ ਵੜਿੰਗ ਜਿਹੜੇ ਕਿ ਉਮੀਦਵਾਰ, ਲੋਕ ਸਭਾ ਉਮੀਦਵਾਰ ਨੇ Ludhiana ਤੋਂ, ਉਹਨਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਜਾਏਗਾ, ਲੋਕਾਂ ਨੂੰ ਸੰਬੋਧਨ ਕੀਤਾ ਜਾਏਗਾ। ਸੋ ਲਗਾਤਾਰ ਤੁਸੀਂ ਤਸਵੀਰਾਂ ਦੇਖਦੇ ਰਹੋ, Ludhiana ਦੇ ਦਾਣਾ ਮੰਡੀ ਤਸਵੀਰਾਂ ਨੇ, ਜਿੱਥੇ ਕਿ ਲਗਾਤਾਰ ਜਿਹੜਾ ਕਿ ਪ੍ਰਚਾਰ ਕੀਤਾ ਜਾ ਰਿਹਾ। ਉੱਥੇ ਪਹੁੰਚਣਗੇ, ਇੱਥੇ ਭਾਰੀ ਗਿਣਤੀ ਵਿੱਚ ਜਿਹੜਾ ਕਿ ਲੋਕ ਇੱਥੇ ਪਹੁੰਚ ਗਏ ਨੇ। ਕੁਝ ਹੀ ਸਮੇਂ ਬਾਅਦ ਜਿਹੜਾ ਕਿ ਕਿਹਾ ਜਾ ਰਿਹਾ ਕਿ ਕੁਝ ਹੀ ਸਮੇਂ ਬਾਅਦ ਜਿਹੜਾ ਕਿਹਾ ਜਾ ਰਿਹਾ ਕਿ ਇੱਥੇ ਰਾਜਾ ਵੜਿੰਗ ਜਿਹੜੇ ਇੱਥੇ ਪਹੁੰਚਣਗੇ। ਜੇਕਰ ਗੱਲ ਕਰੀਏ ਅੱਜ ਕੱਲ੍ਹ ਸ਼ਾਮ ਤੱਕ ਜਿਹੜਾ ਕਿ ਚੋਣ ਪ੍ਰਚਾਰ ਦਾ ਜਿਹੜਾ ਆਖਰੀ ਦਿਨ ਆ, ਅੱਜ ਤੇ ਕੱਲ੍ਹ ਚੋਣ ਪ੍ਰਚਾਰ ਹੋਵੇਗਾ, ਪਰ ਜਿਹੜਾ 1 ਜੂਨ ਨੂੰ ਜਿਹੜਾ ਕਿ VOTING ਹੋਵੇਗੀ ਤੇ 4 ਤਰੀਕ ਨੂੰ ਜਿਹੜਾ ਕਿ ਰਿਜ਼ਲਟ ਆਉਣਗੇ। ਰਿਜ਼ਲਟ ਕਿਹਦੇ ਹੱਕ 'ਚ ਆਉਂਦੇ, ਕਿਹੜੀ ਪਾਰਟੀ ਬਾਜੀ ਮਾਰਦੀ ਹੈ, ਕਿਹੜਾ ਉਮੀਦਵਾਰ ਜਿੱਤਦਾ, ਉਹ election ਦੇ ਚੋਣਾਂ ਤੋਂ ਬਾਅਦ ਪਤਾ ਲੱਗੇਗਾ। Ludhiana ਤੋਂ ਲਖਵਿੰਦਰ ਸਿੰਘ, DainikSavera TV. ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਲਖਵਿੰਦਰ ਸਿੰਘ। ਅੱਜ Ludhiana ਦੇ ਮੁੱਲਾਪੁਰ ਦਾਖਾ ਦਾਣਾ ਮੰਡੀ ਦੇ ਵਿੱਚ congress ਜਿਹੜੀ ਵੱਡੀ ਰੈਲੀ ਰੱਖੀ ਗਈ ਹੈ, ਜਿੱਥੇ ਕਿ Rahul Gandhi ਪਹੁੰਚਣਗੇ। ਕੁਝ ਸਮੇਂ ਬਾਅਦ ਜਿਹੜਾ Rahul Gandhi ਇੱਥੇ ਪਹੁੰਚਣਗੇ। ਸੋ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ, Ludhiana ਦੇ ਦਾਣਾ ਮੰਡੀ ਦੀ ਤਸਵੀਰਾਂ ਨੇ ਮੁੱਲਾਪੁਰ ਦਾਖੇ, ਜਿੱਥੇ ਕਿ ਜਿਹੜੇ ਕਿ congress ਦੀ ਵੱਡੀ ਰੈਲੀ ਰੱਖੀ ਗਈ ਹੈ। ਥੋੜ੍ਹੇ ਟਾਈਮ ਬਾਅਦ ਜਿਹੜੇ ਕਿ Rahul Gandhi ਇੱਥੇ ਪਹੁੰਚਣਗੇ ਤੇ ਜਿਹੜੇ ਇੱਥੇ ਜਿਹੜੇ ਆਏ ਲੋਕ ਆ, ਆਪਣੇ ਵਰਕਰਾਂ ਨੂੰ ਤੇ ਲੋਕਾਂ ਨੂੰ ਜਿਹੜਾ ਕਿ ਸੰਬੋਧਨ ਕਰਨਗੇ। ਦੂਜੇ ਪਾਸੇ ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੀ ਜਿਹੜੀ ਹੈ ਕਿ ਸਿੱਧੂ ਮੂਸੇਵਾਲੇ ਜਿਹੜੀ ਕਿ ਇੱਥੇ ਫੋਟੋ ਲਗਾਈ ਗਈ ਹੈ, ਸਪੈਸ਼ਲ ਜਿਹੜੀ ਕਿ ਫੋਟੋ ਲਗਾਈ ਗਈ ਹੈ ਉਹਨਾਂ ਦੀ, ਕਿਉਂਕਿ ਅੱਜ ਦੇ ਦਿਨ ਹੀ ਸਿੱਧੂ ਮੂਸੇਵਾਲੇ ਦਾ ਜਿਹੜਾ ਕਿ ਕਤਲ ਕੀਤਾ ਗਿਆ ਸੀਗਾ, ਜਿਸ ਨੂੰ ਲੈ ਕੇ ਅੱਜ congress ਵੱਲੋਂ ਜਿਹੜਾ ਕਿ ਸਿੱਧੂ ਮੂਸੇਵਾਲੇ ਨੂੰ ਸ਼ਰਧਾਂਜਲੀ ਦਿੱਤੀ ਜਾਊਗੀ, ਜਿੱਥੇ ਇੱਕ ਪਾਸੇ ਸਿੱਧੂ ਮੂਸੇਵਾਲੇ ਦੇ ਪਿਤਾ ਵੱਲੋਂ ਜਿਹੜਾ ਕਿ congress ਨੂੰ ਸਮਰਥਨ ਦਿੱਤਾ ਜਾ ਰਿਹਾ ਵਾ, congress ਦੇ ਹੱਕ ਦੇ ਵਿੱਚ ਜਿਹੜਾ ਪ੍ਰਚਾਰ ਕੀਤਾ, ਦੂਜੇ ਪਾਸੇ ਉੱਥੇ ਅੱਜ congress ਵੱਲੋਂ ਜਿਹੜਾ ਕਿ ਸਿੱਧੂ ਮੂਸੇਵਾਲੇ ਦੀ ਜਿਹੜੀ ਸ਼ਰਧਾਂਜਲੀ ਦਿੱਤੀ ਜਾਊਗੀ। ਤੁਹਾਨੂੰ ਤਸਵੀਰਾਂ ਦਿਖਾਉਂਦੇ ਅੱਜ Ludhiana ਦੇ ਦਾਣਾ ਮੰਡੀ ਦੀ ਤਸਵੀਰਾਂ ਨੇ ਮੁੱਲਾਪੁਰ ਦਾਖਾ ਦੇ, ਜਿੱਥੇ ਕਿ ਭਾਰੀ ਗਿਣਤੀ ਦੇ ਵਿੱਚ ਜਿਹੜੇ ਕਿ ਇੱਥੇ ਲੋਕ ਪਹੁੰਚੇ ਹੋਏ ਨੇ। ਇੱਥੇ ਕਾਫੀ ਭਾਰੀ ਗਿਣਤੀ ਵਿੱਚ ਲੋਕ ਪਹੁੰਚੇ। ਦੂਜੇ ਪਾਸੇ ਜਿਹੜੀ ਸਿਕਿਉਰਿਟੀ ਦਾ ਵੀ ਪੁਖਤਾ ਇੰਤਜ਼ਾਮ ਕੀਤਾ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ Ludhiana ਦੇ ਮੁੱਲਾਪੁਰ ਦਾਖੇ ਦੀ ਦਾਣਾ ਮੰਡੀ ਤਸਵੀਰਾਂ ਨੇ, ਜਿੱਥੇ ਕਿ ਭਾਰੀ ਗਿਣਤੀ ਵਿੱਚ ਜਿਹੜੇ ਕਿ ਇੱਥੇ ਲੋਕ ਪਹੁੰਚੇ ਹੋਏ ਨੇ, ਰਾਜਾ ਵੜਿੰਗ ਦੇ ਹੱਕ ਦੇ ਵਿੱਚ ਜਿਹੜੇ ਕਿ ਇੱਥੇ ਪਹੁੰਚੇ ਹੋਏ ਨੇ, ਸਪੋਰਟ ਕਰਨ ਲਈ ਪਹੁੰਚੇ ਨੇ। ਦੂਜੇ ਪਾਸੇ ਉੱਥੇ Rahul Gandhi ਜਿਹੜੇ ਪਹੁੰਚਣਗੇ, Rahul Gandhi ਪਹੁੰਚਣਗੇ, ਜਿਹੜੇ ਕਿ ਰਾਜਾ ਵੜਿੰਗ ਜਿਹੜੇ ਕਿ ਉਮੀਦਵਾਰ, ਲੋਕ ਸਭਾ ਉਮੀਦਵਾਰ ਨੇ Ludhiana ਤੋਂ, ਉਹਨਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਜਾਏਗਾ, ਲੋਕਾਂ ਨੂੰ ਸੰਬੋਧਨ ਕੀਤਾ ਜਾਏਗਾ। ਸੋ ਲਗਾਤਾਰ ਤੁਸੀਂ ਤਸਵੀਰਾਂ ਦੇਖਦੇ ਰਹੋ, Ludhiana ਦੇ ਦਾਣਾ ਮੰਡੀ ਤਸਵੀਰਾਂ ਨੇ, ਜਿੱਥੇ ਕਿ ਲਗਾਤਾਰ ਜਿਹੜਾ ਕਿ ਪ੍ਰਚਾਰ ਕੀਤਾ ਜਾ ਰਿਹਾ। ਉੱਥੇ ਪਹੁੰਚਣਗੇ, ਇੱਥੇ ਭਾਰੀ ਗਿਣਤੀ ਵਿੱਚ ਜਿਹੜਾ ਕਿ ਲੋਕ ਇੱਥੇ ਪਹੁੰਚ ਗਏ ਨੇ। ਕੁਝ ਹੀ ਸਮੇਂ ਬਾਅਦ ਜਿਹੜਾ ਕਿ ਕਿਹਾ ਜਾ ਰਿਹਾ ਕਿ ਕੁਝ ਹੀ ਸਮੇਂ ਬਾਅਦ ਜਿਹੜਾ ਕਿਹਾ ਜਾ ਰਿਹਾ ਕਿ ਇੱਥੇ ਰਾਜਾ ਵੜਿੰਗ ਜਿਹੜੇ ਇੱਥੇ ਪਹੁੰਚਣਗੇ। ਜੇਕਰ ਗੱਲ ਕਰੀਏ ਅੱਜ ਕੱਲ੍ਹ ਸ਼ਾਮ ਤੱਕ ਜਿਹੜਾ ਕਿ ਚੋਣ ਪ੍ਰਚਾਰ ਦਾ ਜਿਹੜਾ ਆਖਰੀ ਦਿਨ ਆ, ਅੱਜ ਤੇ ਕੱਲ੍ਹ ਚੋਣ ਪ੍ਰਚਾਰ ਹੋਵੇਗਾ, ਪਰ ਜਿਹੜਾ 1 ਜੂਨ ਨੂੰ ਜਿਹੜਾ ਕਿ VOTING ਹੋਵੇਗੀ ਤੇ 4 ਤਰੀਕ ਨੂੰ ਜਿਹੜਾ ਕਿ ਰਿਜ਼ਲਟ ਆਉਣਗੇ। ਰਿਜ਼ਲਟ ਕਿਹਦੇ ਹੱਕ ਚ ਆਉਂਦੇ, ਕਿਹੜੀ ਪਾਰਟੀ ਬਾਜੀ ਮਾਰਦੀ ਆ, ਕਿਹੜਾ ਉਮੀਦਵਾਰ ਜਿੱਤਦਾ, ਉਹ ਇਲੈਕਸ਼ਨ ਦੇ ਚੋਣਾਂ ਤੋਂ ਬਾਅਦ ਪਤਾ ਲੱਗੇਗਾ। Ludhiana ਤੋਂ ਲਖਵਿੰਦਰ ਸਿੰਘ, Dainik Savera TV.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।